ਹਰ ਇੱਕ ਗੈਲਰੀ ਵਿੱਚ ਫੁੱਲ ਨੇ, ਹਰ ਇੱਕ ਗੈਲਰੀ ਵਿੱਚ। ਜੇ ਕੋਈ ਚਾਹੁੰਦਾ ਵੀ ਵੇਖਣਾ ਓਰੀਜਨਲ ਤੇ ਇੱਥੇ ਆਉਣਾ ਪੈਣਾ ਹੈ। ਪਰ ਫੁੱਲ ਤੁਸੀਂ ਵੇਖੋਗੇ, ਹਰ ਘਰ ਵਿੱਚ ਫੁੱਲ ਨੇ। ਬਾਲਕੋਨੀ ਫੁੱਲਾਂ ਨਾਲ ਭਰੀ ਪਈ ਹੈ। ਬੱਸ ਸਰਵਿਸ ਬਹੁਤ ਇੱਥੇ ਵੇਖੀ, ਬੱਸਾਂ ਬਹੁਤ ਆ ਰਹੀਆਂ ਨੇ, ਬੱਸ ਸਰਵਿਸ ਕਾਫੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੀ ਬਹੁਤ ਹੀ ਸੋਹਣੀ ਸਵੇਰ ਵਿੱਚ। ਅੱਜ ਹੈਗਾ ਸਾਡਾ Livigno ਦੇ ਵਿੱਚ ਦੂਸਰਾ ਦਿਨ ਤੇ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਸੋਹਣੀ ਸਵੇਰ ਨਾਲ। ਬਹੁਤ ਸੋਹਣਾ ਮੌਸਮ ਹੈ ਅੱਜ, ਧੁੱਪ ਲੱਗੀ ਹੈ, ਟੈਂਪਰੇਚਰ 8 ਡਿਗਰੀ ਸਵੇਰ ਦਾ। ਵੀ Livigno ਸ਼ਹਿਰ 'ਚ ਰੌਣਕਾਂ ਹੋ ਗਈਆਂ ਸ਼ੁਰੂ। ਵੀ ਸੜਕ ਵੀ ਮੇਨ ਹੈ, ਇਹ ਹੈਗਾ ਗੱਡੀਆਂ ਦਾ ਟਰੈਕ ਤੇ ਆਹ ਜਿਹੜੀਆਂ ਦੋ ਪੀਲੀਆਂ ਲਾਈਨਾਂ ਵਾਲੇ ਨੇ, ਇੱਕ ਹੈਗਾ ਜਾਣ ਵਾਸਤੇ ਤੁਰ ਕੇ ਤੇ ਦੂਜੇ ਪਾਸੇ ਹੈਗਾ ਆਉਣ ਵਾਲਿਆਂ ਦਾ ਤੁਰ ਕੇ ਤੇ ਸਾਈਕਲ ਲਈ। ਇਹ ਬਹੁਤ ਵਧੀਆ ਸਿਸਟਮ ਇੱਥੇ। ਜਿਸ ਤਰ੍ਹਾਂ ਵੇਖੋ, ਅਸੀਂ ਜਾ ਰਹੇ ਹਾਂ ਰਾਈਟ ਸਾਈਡ ਤੇ ਤੁਰ ਕੇ ਤੇ ਦੂਜੇ ਪਾਸੋਂ ਆ ਰਹੇ ਨੇ, ਉਹਨਾਂ ਦਾ ਟਰੈਕ ਵੇ ਆਉਣ ਵਾਲਿਆਂ ਦਾ। ਬਾਕੀ ਘਰ ਜ਼ਿਆਦਾਤਰ ਲੱਕੜ ਦੇ ਨੇ, ਜੇ ਬਾਹਰੋਂ ਤੁਹਾਨੂੰ ਸੀਮੈਂਟ ਲੱਗਦਾ ਪਰ ਅੰਦਰੋਂ ਉਹਨਾਂ ਨੇ ਲੱਕੜ ਲਾਈ ਹੋਈ ਸਾਰੀ। ਬਹੁਤ ਸੋਹਣਾ। ਇਹ ਹੈਗਾ ਜਿਹੜੇ ਵੀ ਸਾਈਕਲਿੰਗ ਦੇ ਸ਼ੌਕੀਨ ਨੇ ਮੇਰੇ ਵਰਗੇ, ਸਾਈਕਲ ਰੈਂਟ ਤੇ ਲੈ ਕੇ ਆਪਾਂ ਜਾ ਸਕਦੇ ਹਾਂ ਉੱਪਰ ਪਹਾੜਾਂ ਤੇ। ਇਹ ਹੈਗੀਆਂ ਬੈਟਰੀ ਵਾਲੀਆਂ ਸਾਈਕਲਾਂ ਵੀ ਨੇ ਤੇ ਬਿਨਾਂ ਬੈਟਰੀ ਵਾਲੀਆਂ ਵੀ ਨੇ ਇੱਥੇ। ਸ਼ੋਰੂਮ ਬਣਿਆ, ਬਹੁਤ ਸੋਹਣੀ ਲੁੱਕ ਦਿਖ ਰਹੀ ਬਾਹਰੋਂ ਇਹਦੀ ਸ਼ੋਰੂਮ ਦੀ। ਪਰ ਜਿਹੜੇ ਘਰ ਇਹਨਾਂ ਨੇ ਬਣਾਏ ਨੇ ਨਾ, ਬਾਹਰੋਂ ਸਜਾਏ ਨੇ, ਬਹੁਤ ਸੋਹਣੇ ਨੇ। ਹਰ ਇੱਕ ਗੈਲਰੀ ਵਿੱਚ ਫੁੱਲ ਨੇ, ਹਰ ਇੱਕ ਗੈਲਰੀ ਵਿੱਚ।
Ma è uno tutto attaccato?
ਜਿੱਧਰ ਮਰਜ਼ੀ ਦੇਖ ਲਓ ਵੀ ਸਿਰਫ ਲੱਕੜਾਂ ਦੇ ਘਰ ਬਣਾਏ ਨੇ, ਲੱਕੜ ਦੇ। ਤੇ ਹਰ ਘਰਾਂ ਦੇ ਵਿੱਚ ਫੁੱਲ ਨੇ, ਚਾਹੇ ਗੈਲਰੀਆਂ ਵਿੱਚ ਨੇ। ਆਹ ਹੈਗੀ ਛੋਟੀ ਜਿਹੀ ਚਰਚ। ਦੇਖੋ, ਗੈਲਰੀਆਂ ਫੁੱਲਾਂ ਨਾਲ ਭਰੀਆਂ ਪਈਆਂ ਨੇ ਇਹਨਾਂ ਨੇ। ਇਹ ਸਭ ਬੁੱਕ ਨੇ ਜੀ ਹੋਟਲ। ਮੈਂ ਸਰਚ ਮਾਰ ਰਿਹਾ ਸੀ ਦਸੰਬਰ ਵਿੱਚ ਫਿਰ ਦੁਬਾਰਾ ਆਉਣ ਦੇ ਲਈ, ਪਰ ਜੇਕਰ ਜਗ੍ਹਾ ਹੈਗੀ ਤੇ ਬਹੁਤ ਜ਼ਿਆਦਾ ਮਹਿੰਗੀ ਹੈ। ਅੱਵਲ ਤੇ ਹੈ ਹੀ ਨਹੀਂ, ਪਹਿਲੇ ਬੁਕਿੰਗ ਨੇ। ਵਾਹ, ਦੇਖੋ, ਖੂਬਸੂਰਤ। ਵੀ Livigno ਬਹੁਤ ਸੋਹਣਾ ਹੈ, ਸਾਫ਼ ਸੁਥਰਾ ਹੈ। ਪਤਾ ਨਹੀਂ ਕਿਉਂ, ਜਾਂ ਮੈਨੂੰ ਲੱਗ ਰਿਹਾ ਹੈ ਤੇ ਜਾਂ ਜਿਹੜੇ ਆਏ ਨੇ ਇੱਥੇ ਪਹਿਲਾਂ ਉਹੀ ਦੱਸ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਸਾਡੇ ਉੱਧਰ ਫਿਰ ਵੀ ਮਾੜਾ ਮੋਟਾ ਮਿੱਟੀ ਘੱਟਾ ਮਿਲ ਜਾਂਦਾ ਹੈ, ਉਹ ਇੱਧਰ ਬਿਲਕੁਲ ਨਹੀਂ ਹੈਗਾ।
Ok, prova a cambiare.
ਹੋ ਸਕਦਾ ਜਾਂ ਪਹਾੜਾਂ ਦੇ ਵਿੱਚ ਵੇ, ਹਵਾ ਸਾਫ਼ ਸੁਥਰੀ ਹੈ ਤਾਂ ਕਰਕੇ, ਬਾਕੀ ਪਤਾ ਨਹੀਂ। ਪਰ ਬਹੁਤ ਸੋਹਣਾ ਦਿਖਦਾ ਹੈ, ਜਿਵੇਂ ਆਹ ਦੇਖੋ ਪੱਥਰ ਦਾ ਹੈ, ਬਾਹਰੋਂ ਬਣਾਈ ਚਿਨਾਈ, ਪਰ ਜੇ ਉੱਪਰ ਵੇਖੋ, ਉੱਪਰ ਲੱਕੜ ਦਾ ਪੋਰਸ਼ਨ ਹੈ ਤੇ ਪਰ ਅੰਦਰੋਂ ਵੀ ਜੇ ਚੈੱਕ ਕਰਾਂਗੇ, ਅੰਦਰੋਂ ਇਹਨਾਂ ਨੇ ਸਭ ਲੱਕੜ ਲਾਈ, ਕਿਉਂਕਿ ਲੱਕੜ ਗਰਮ ਹੁੰਦੀ ਹੈ, ਇੱਥੇ ਠੰਡ ਬਹੁਤ ਪੈਂਦੀ ਹੈ। ਜੇ ਹੁਣ ਵੇਖੋ ਤੇ ਅਸੀਂ ਸਤੰਬਰ ਦੇ ਪਹਿਲੇ ਹਫ਼ਤੇ ਆਏ ਹਾਂ ਇੱਥੇ, ਤੇ ਵੇਖੋ ਵੀ ਠੰਡ 10 ਡਿਗਰੀ ਹੈ। ਪਰ ਫੁੱਲ ਤੁਸੀਂ ਵੇਖੋਗੇ, ਹਰ ਘਰ ਵਿੱਚ ਫੁੱਲ ਨੇ, ਬਾਲਕੋਨੀ ਫੁੱਲਾਂ ਨਾਲ ਭਰੀ ਪਈ ਇੱਥੇ। ਆਹ ਗੱਡੀਆਂ ਵੀ ਰੱਖੀਆਂ ਕਿਸੇ ਨੇ ਸ਼ੌਂਕ ਨਾਲ ਛੋਟੀਆਂ ਛੋਟੀਆਂ।
ਵਾਹ। ਚਲਦੀਆਂ ਕਿ ਨਹੀਂ ਚਲਦੀਆਂ, ਇਹ ਨਹੀਂ ਪਤਾ, ਪਰ ਉੱਦਾਂ ਜਿਸ ਤਰ੍ਹਾਂ ਦੀ ਹਾਲਤ ਹੈ, ਮੇਰੇ ਹਿਸਾਬ ਨਾਲ ਤੇ ਨਹੀਂ ਚਲਦੀਆਂ, ਕਾਫੀ ਟਾਈਮ ਦੀਆਂ ਖੜ੍ਹੀਆਂ ਨੇ। ਟਰੈਕਟਰ ਕਾਫੀ ਪੁਰਾਣਾ ਹੈ। ਇੱਕ ਹੋਰ ਗੱਡੀ ਵੇਖੀ ਹੈ, ਟੈਕਸੀ। ਆਹ ਵੇਖੋ ਵੀ ਟੈਕਸੀ ਇੱਥੇ ਵੀ ਜ਼ਿਆਦਾਤਰ ਇੰਗਲੈਂਡ ਚੱਲਦੀਆਂ ਤਾਂ ਬਲੈਕ ਟੈਕਸੀਆਂ। ਰੁਕ ਜਾ। ਆਹ ਦੇਖੋ ਵੀ, ਪਤਾ ਨਹੀਂ ਕੀ ਚੀਜ਼ ਚੱਲ ਰਹੀ ਹੈ। ਹਾਂ, ਠੀਕ ਹੈ, ਜਿਸ ਤਰ੍ਹਾਂ ਚੱਲਦੇ ਨਾ, ਬਹਿ ਕੇ ਜਾਂਦੇ ਨੇ, ਉਹ ਦੱਸਿਆ ਇਹਨਾਂ ਨੇ। ਜਿੱਦਾਂ ਵੀ ਇੱਥੇ ਬਣੀ ਹੈ, ਚੀਜ਼ ਬਣੀ ਨੇ ਉੱਪਰ ਜਾਣ ਵਾਸਤੇ। ਬੱਸ ਸਰਵਿਸ ਬਹੁਤ ਇੱਥੇ ਵੇਖੀ, ਬੱਸਾਂ ਬਹੁਤ ਆ ਰਹੀਆਂ ਨੇ, ਬੱਸ ਸਰਵਿਸ ਕਾਫੀ ਹੈ। ਬਾਕੀ ਆਹ ਵੇਖੋ ਕਿੱਡੀ ਸੋਹਣੀ ਚੀਜ਼ ਹੈ। ਆਹ ਇਹਨਾਂ ਨੇ ਬਣਾਈ ਹੈ ਇੱਕ, ਬਹੁਤ ਸੋਹਣਾ ਦੱਸਿਆ ਨਕਸ਼ਾ ਜਿਹਾ ਬਣਾ ਕੇ ਛੋਟਾ ਜਿਹਾ, ਕਿ ਵੀ ਇਹ ਉੱਪਰ ਸਾਰੀ ਚੀਜ਼ ਲਿਖੀ ਉੱਪਰ। ਕੋਸਤਾਚਾ, ਇੱਕ ਕਾਨਕਨੋ, ਇੱਕ ਹੈਗੀ ਹੈ ਆਪਣੀ ਝੀਲ ਵੇ, ਇੱਥੇ ਉੱਪਰ ਬਹੁਤ ਸੋਹਣੀ ਹੈ। ਮੋਤੋਲੀਨੋ, ਵਾਲਫੇਦਰੀਆ, ਇਹ ਸਾਰੀਆਂ ਚੀਜ਼ਾਂ ਯਾਨੀ ਕਿ ਇਹਨਾਂ ਨੇ ਦੱਸੀਆਂ ਨੇ ਵੀ ਕਿੰਨੇ ਕਿਲੋਮੀਟਰ ਤੇ ਕਿੱਥੇ। ਇੱਕ ਹੈਗੀ ਆ ਕਾਰੋਸੇਲੋ 3000, ਇਹ 3000 ਮੀਟਰ ਉੱਪਰ ਵੇ ਪਹਾੜੀ ਇੱਕ ਹੋਰ ਵੇ। ਤੇ ਬਹੁਤ ਸੋਹਣਾ ਦੱਸਿਆ ਇਹਨਾਂ ਨੇ, ਪਰ ਸਜਾਇਆ ਵੇਖੋ ਕਿੱਡਾ ਸੋਹਣਾ ਇਹਨਾਂ ਨੇ।
ITALY🇮🇹 solo musica italiana.
ਇਹ ਲਿਵੀਨੋ ਦੀ ਖਾਸੀਅਤ ਕਿ ਵੇਖੋਗੇ ਤੁਸੀਂ ਨਾ ਜੇਕਰ ਹਰ ਪਾਸੇ ਫੁੱਲ ਜ਼ਰੂਰ ਮਿਲਣਗੇ ਤੁਹਾਨੂੰ। ਜਿਹੜੇ ਆਪਣੇ ਸਕੇਟਿੰਗ ਦੇ ਸ਼ੌਕੀਨ ਨੇ ਉਹਨਾਂ ਲਈ। ਹਾਂ, ਇੱਥੇ ਕਿਰਾਏ ਤੇ ਵੀ ਮਿਲ ਜਾਂਦੇ, ਜੇ ਕਿਸੇ ਨੇ ਸਕੇਟਿੰਗ ਕਰਨੀ ਹੋਵੇ ਤਾਂ ਕਿਰਾਏ ਤੇ ਵੀ ਆਪਾਂ ਲੈ ਸਕਦੇ ਹਾਂ ਸਮਾਨ। ਪਰ ਮੌਸਮ ਅਜੇ ਸਕੇਟਿੰਗ ਦਾ ਹੈ ਨਹੀਂ, ਆਣਾ ਦਸੰਬਰ ਵਿੱਚ।
ਵੀ ਆਪਾਂ ਗਲਤ ਪਾਸੇ ਤੁਰ ਰਹੇ ਆਂ, ਵੀ ਆਪਣਾ ਤੁਰਨ ਵਾਲਾ ਰਸਤਾ ਆਵੇ। ਹੁਣ ਕੋਈ ਚੱਕਰ ਨਹੀਂ ਹੈਗਾ, ਚਾਹੇ ਗੱਡੀ ਆ ਜਾਏ ਤੇ ਚਾਹੇ ਬੱਸ ਆ ਜਾਏ। ਸ਼ਹਿਰਾਂ ਦਾ ਇਹ ਸਭ ਤੋਂ ਵੱਡਾ ਪੰਗਾ ਇਹ ਵੇ ਕਿ ਵੀ ਇੱਥੇ ਗੱਡੀ ਆਪਾਂ ਨਹੀਂ ਲੈ ਆ ਸਕਦੇ ਕਈ ਰਸਤਿਆਂ ਵਿੱਚ। ਜਿਸ ਤਰ੍ਹਾਂ ਸਾਹਮਣੇ ਬੋਰਡ ਲੱਗਾ ਹੈ ZTL ਦਾ, ZTL। ਇੱਥੇ ਸਿਰਫ ਜਿਨ੍ਹਾਂ ਦੇ ਰੈਜ਼ੀਡੈਂਸ ਨੇ ਉਹੀ ਗੱਡੀ ਲੈ ਕੇ ਜਾ ਸਕਦੇ ਨੇ। ਤੇ ਪਾਰਕਿੰਗ ਦਾ ਕਾਫੀ ਇਸ਼ੂ ਪੈਂਦਾ ਇੱਥੇ। ਪਾਰਕਿੰਗ ਹੈਗੀ ਏ, ਮੁੱਲ ਦੀ ਪਾਰਕਿੰਗ ਏ, ਪਰ ਜਿਨ੍ਹਾਂ ਨੇ ਘੁੰਮਣਾ ਹੋਵੇ ਉਹਨਾਂ ਨੂੰ ਤੁਰ ਕੇ ਜਾਣ ਦਾ ਜ਼ਿਆਦਾ ਫਾਇਦਾ ਹੈ, ਕਿਉਂਕਿ ਸ਼ਹਿਰ ਜੇ ਵੇਖਣਾ ਤੇ ਤੁਰ ਕੇ ਵੇਖਣ ਦਾ ਮਜ਼ਾ, ਗੱਡੀ ਵਿੱਚ ਬਹਿ ਕੇ ਕੁਛ ਨਹੀਂ ਦਿਖਦਾ ਹੈਗਾ। ਜਿੱਥੇ ਵੀ ਨਿਗਾਹ ਮਾਰ ਲਓ, ਲੱਕੜ ਦੇ ਘਰ ਬਣੇ ਨੇ। ਜੇ ਬਾਹਰੋਂ ਕੰਧਾਂ ਨੇ ਤੇ ਅੰਦਰ ਜਾ ਕੇ ਵੇਖ ਲਓ ਤੇ ਅੰਦਰੋਂ ਲੱਕੜ ਉਹਨਾਂ ਨੇ ਲਗਾਈ ਹੈ। ਸਾਫ਼ ਸੁਥਰਾ ਸ਼ਹਿਰ ਹੈ। ਪਤਾ ਨਹੀਂ ਜਾਂ ਮੈਨੂੰ ਦਿਖ ਰਿਹਾ, ਭੁਲੇਖਾ ਹੈਗਾ ਜ਼ਰੂਰ ਇਸ ਚੀਜ਼ ਦਾ। ਕਿੰਨਾ ਸਾਫ਼ ਹੈ ਨਾ, ਇੰਨਾ ਸਾਫ਼ ਸੁਥਰਾ ਦਿਖ ਰਿਹਾ, ਜਿਸ ਤਰ੍ਹਾਂ ਨਾ ਫੁੱਲ HD ਨਹੀਂ ਚੱਲਦੀ ਕੋਈ ਫਿਲਮ ਜਾਂ 4K 'ਚ ਚੱਲਦੀ ਹੋਵੇ। ਚਾਰੇ ਪਾਸੇ ਪਹਾੜ ਨੇ ਤੇ ਵਿੱਚ ਕਸਬਾ ਹੈ। ਵੀ ਲੱਗਦਾ ਕੋਈ ਫੈਸਟੀਵਲ ਵੇ ਇੱਥੇ ਨਾ, ਜਿਸ ਤਰ੍ਹਾਂ ਨਾ ਤਿਆਰੀ ਕਰ ਰਹੇ ਨੇ। ਆਹ ਵੇਖਿਆ, ਰਿਬਨ ਜਿਹੇ ਬੰਨ੍ਹੇ ਨੇ ਸਾਰੇ ਘਰਾਂ ਨੇ, ਤੇ ਆ ਵੀ ਇੱਧਰ ਵੀ ਤਿਆਰੀ ਕਰ ਰਹੇ ਨੇ ਰਿਬਨਾਂ ਦੀ। ਇਹ ਵੀ ਬੰਨ੍ਹ ਰਹੇ ਰਿਬਨ ਵਗੈਰਾ। ਬਾਕੀ ਦੇਖਦੇ ਆਂ ਸਾਡੇ ਹੁੰਦੇ ਇੱਥੇ ਫੈਸਟੀਵਲ ਹੁੰਦਾ ਕਿ ਨਹੀਂ। 3 ਦਿਨ ਦਾ ਹੈਗਾ ਸਾਡਾ ਇੱਥੇ ਰਹਿਣ ਦਾ ਟੂਰ। ਇਹ ਹੈਗਾ ਸਕੂਲ ਛੋਟੇ ਬੱਚਿਆਂ ਵਾਲਾ। ਇਹ ਹੈਗੀ ਮੇਨ ਚਰਚ ਲਿਵੀਨੀਓ ਦੀ ਲੱਗਦੀ ਹੈ, ਬਾਕੀ ਕਹਿ ਨਹੀਂ ਸਕਦੇ ਕਿਉਂਕਿ ਕਾਫੀ ਨੇ ਇੱਥੇ ਹਿਸਟੋਰੀਕਲ ਜਗ੍ਹਾ।
ਵੀ ਬੱਚਿਆਂ ਲਈ ਪਾਰਕ ਵੀ ਬਣੀ ਏ, ਜੇ ਬੱਚਿਆਂ ਨੇ ਖੇਡਣਾ ਹੋਵੇ ਤੇ ਬੱਚੇ ਆਪਣਾ ਇੰਜੋਏ ਕਰ ਸਕਦੇ ਨੇ ਇੱਥੇ। ਪਰ ਜ਼ਿਆਦਾਤਰ ਮੈਂ ਵੇਖਿਆ ਜਿਹੜੇ ਵੀ ਇੱਥੋਂ ਆਏ ਨੇ, ਸਭ ਇਟਾਲੀਅਨ ਜਾਂ ਬਾਹਰਲੇ ਦੇਸ਼ਾਂ ਤੋਂ। ਜ਼ਿਆਦਾਤਰ ਲੋਕ ਇੱਥੇ ਸਾਈਕਲਿੰਗ ਕਰ ਰਹੇ ਨੇ, ਹੁਣ ਦੇ ਮੌਸਮ ਵਿੱਚ ਸਕੇਟਿੰਗ ਕਰ ਰਹੇ ਨੇ ਤੇ ਬੂਟ ਜਿਹੜੇ ਆਪਣੇ ਟਾਇਰਾਂ ਵਾਲੇ ਪਾ ਕੇ ਤੇ ਜਾਂ ਆਪਣੇ ਪੈਦਲ ਤੁਰਨ ਵਾਲੇ। ਕਿਉਂਕਿ ਮੌਸਮ ਗਰਮੀਆਂ ਵਾਲਾ ਏ, ਪਰ ਇੱਥੇ ਠੰਡ ਵੇ, ਪਰ ਫਿਰ ਵੀ ਕਾਫੀ ਏ ਟੂਰਿਸਟ ਆਇਆ ਇੱਧਰ। ਵੀ ਬਹੁਤ ਸੋਹਣਾ, ਅਗਲੇ ਸਾਲ ਫਿਰ ਆਵਾਂਗਾ ਜ਼ਰੂਰ, ਕਿਉਂਕਿ ਮੌਸਮ ਇੰਨਾ ਸੋਹਣਾ, ਹਵਾ ਸਾਫ਼ ਸੁਥਰੀ, ਫੇਫੜੇ ਸਾਫ਼ ਹੋ ਰਹੇ ਨੇ। ਜਿਵੇਂ ਕਹਿੰਦੇ ਨੇ ਡਾਈਜੈਸ਼ਨ ਹੋ ਰਹੀ, ਉਸ ਤਰ੍ਹਾਂ ਫੇਫੜੇ ਐਨ ਬਿਲਕੁਲ ਹਵਾ ਨਾਲ ਸਾਫ਼ ਹੋ ਰਹੇ ਨੇ। ਇੰਨੀ ਸਾਫ਼ ਹਵਾ ਇੱਥੇ। ਦਿਖਦਾ ਇੰਨਾ ਪਿਆ HD ਵਿੱਚ, ਜਿਵੇਂ ਫੁੱਲ HD ਵਿੱਚ ਜਾਂ ਕਹ ਲਓ 4K ਵਿੱਚ ਹੁੰਦੀ ਵੀਡੀਓ ਚੱਲਦੀ ਹੋਵੇ। ਅੱਖਾਂ ਨੂੰ ਤਾਂ ਇੱਦਾਂ ਦਿਖ ਰਿਹਾ ਬਿਲਕੁਲ ਸਾਫ਼ ਸੁਥਰਾ। ਬਾਕੀ ਵੀ ਹਰ ਇੱਕ ਦਾ ਆਪਣਾ ਦੇਖਣ ਦਾ ਨਜ਼ਰੀਆ ਹੁੰਦਾ ਏ। ਜੇ ਕੋਈ ਚਾਹੁੰਦਾ ਵੀ ਵੇਖਣਾ ਓਰੀਜਨਲ ਤੇ ਇੱਥੇ ਆਉਣਾ ਪੈਣਾ ਏ। ਵੀ ਜ਼ਰੂਰੀ ਨਹੀਂ ਕਿ ਇੱਥੇ ਰਾਤ ਵੀ ਰਹਿਣਾ ਜਾਂ ਦੋ ਰਾਤਾਂ ਰਹਿਣੀਆਂ, ਆਪਣੇ ਸਵੇਰੇ ਤੁਰੋ 5-6 ਵਜੇ, 10 ਵਜੇ ਇੱਥੇ, 4 ਘੰਟੇ ਦਾ ਰਸਤਾ ਏ। ਸਾਰਾ ਦਿਨ ਇੱਥੇ ਬਤੀਤ ਕਰੋ। ਵੀ ਹੁਣ ਹੋ ਗਿਆ ਆਪਣਾ ਪੰਜਾਬੀਆਂ ਦਾ ਚਾਹ ਦਾ ਟਾਈਮ, ਤੇ ਹੁਣ ਚਾਹ ਪੀਵਾਂਗੇ ਤੇ ਚਾਹ ਤੋਂ ਬਾਅਦ ਫਿਰ ਸ਼ੁਰੂ ਕਰਾਂਗੇ ਅਗਲੀ ਜਗ੍ਹਾ ਤੇ ਜਾਣ ਦਾ। ਡਿਸਾਈਡ ਕਰਦੇ ਆ ਵੀ ਕਿੱਧਰ ਜਾਣਾ ਏ, ਇਸ ਪਹਾੜੀ ਵੱਲ ਜਾਣਾ ਏ ਕਿ ਜਾਂ ਆਹ ਜੀ ਚੱਲ ਰਹੀ ਏ, ਇਸ ਪਹਾੜੀ ਵੱਲ ਜਾਣਾ ਏ। ਓਕੇ ਜੀ, ਮਿਲਦੇ ਹਾਂ ਬਾਅਦ ਚ।